Hello hello, welcome to my YouTube channel. ਕਿੱਦਾਂ ਦੋਸਤੋ, ਠੀਕ ਠਾਕ ਸਾਰੇ? ਹੋਰ ਅੱਜ ਮੈਂ ਜੋਬ ਤੇ ਨਹੀਂ ਗਿਆ, ਅੱਜ ਮੈਂ ਛੁੱਟੀ ਕੀਤੀ ਹੋਈ ਸੀ, ਕਿਉਂਕਿ ਮੈਂ ਬੌਸ ਨੂੰ ਫੋਨ ਕੀਤਾ, ਉਹ ਕਹਿੰਦਾ ਅੱਜ ਨਾ ਆਈ, ਅੱਜ ਤੂੰ ਘਰ ਰਹਿ, ਰੈਸਟ ਕਰ ਲੈ। ਅਗਲੇ ਨੇ ਯਾਰ ਦਿਹਾੜੀ ਕੱਟਣੀ ਸੀ ਮੇਰੀ, ਇੱਕ ਦਿਨ ਦੀ ਕੱਟ ਲਈ, ਕਿਉਂਕਿ ਕਸਟਮਰ ਨਹੀਂ ਹੋਊਗਾ ਅੱਜ ਸੰਡੇ ਕਰਕੇ, ਤੇ ਉਹਨੇ ਜਾਣ ਕੇ ਮੈਨੂੰ ਕਹਿਤਾ ਅੱਜ ਨਾ ਆਈ। ਚਲੋ,
ਪਤਾ ਸੇਮ ਲਾਈਨ ਥੋੜੀ ਹੋਗੀ ਤੇ ਮੰਮੀ।
ਅੱਜ ਕੱਲ੍ਹ ਇਦਾਂ ਹੀ ਆ, ਕੋਈ ਸਪੋਰਟ ਸਪਾਟ ਨਹੀਂ ਕਰਦਾ ਕੋਈ ਵੀ ਹੈ, ਬਸ ਸਪੋਰਟ ਤੇ ਬਸ ਇਹੀ ਮੈਂ ਤਾਂ ਤੁਹਾਨੂੰ ਕਹੂੰਗਾ ਕਿ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ ਪਲੀਜ਼, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤੁਹਾਡੇ ਸਪੋਰਟ ਦੀ ਲੋੜ ਆ, ਥੋੜ੍ਹੀ ਫਾਈਨੈਂਸ਼ੀਅਲੀ ਪ੍ਰੋਬਲਮਸ ਬਹੁਤ ਆ। ਬਸ ਸਮਾਂ ਆ, ਸਮਾਂ ਵਧੀਆ ਵੀ ਸੀਗਾ ਚੱਲਦਾ, ਮਾੜਾ ਵੀ, ਫਿਰ ਵਧੀਆ ਆ ਜਾਊਗਾ। ਬਸ ਹਿੰਮਤ ਨਹੀਂ ਹਾਰਨੀ। ਤੁਹਾਡੇ ਆਪਣੇ ਛੋਟੇ ਭਰਾ ਨੂੰ ਸਪੋਰਟ ਕਰੋ, ਵੱਧ ਤੋਂ ਵੱਧ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ। ਜਿਹੜੇ ਪਿਆਰ ਕਰਦੇ ਜ਼ਰੂਰ ਸਬਸਕ੍ਰਾਈਬ ਕਰਿਓ, ਬੇਨਤੀ ਹੈ। ਲਵ you ਸਾਰਿਆਂ ਨੂੰ, ਜੈ ਸ਼੍ਰੀ ਰਾਮ।